ਇੱਕੋ ਹੀ ਰੇਟ 'ਚ ਮਿਲ ਜੇਗੀ 95,000 ਰੁਪਏ 'ਚ।
ਲੈ ਬਈ, 95,000 ਰੁਪਏ ਦੀ ਆ ਲੈ ਜਾਓ 7 ਸੀਟਰ ਗੱਡੀ ਦਾ।
ਬਿਲਕੁਲ ਜੀ।
1 ਲੱਖ ਤੇਲ ਦੀ ਟੈਂਕੀ ਫੁੱਲ ਨਾਲ, 7 ਸੀਟਰ ਆ, 1 ਲੱਖ 85 ਦੀ।
85,000 ਰੁਪਏ 'ਚ। ਫੁੱਲ
ਬਈ
ਆਊਗੀ। 2016 ਮਾਡਲ, ਆਪ ਨੂੰ ਇੱਕੋ ਰੇਟ ਦੇ ਦਾਂਗੇ 3,20,000 ਰੁਪਏ 'ਚ।
ਲੈ ਬਈ, 3 ਲੱਖ 20 ਦੀ 2016 ਮਾਡਲ ਦੀ ਲੀਵ ਹੈ ਬਾਈ।
16 ਮਾਡਲ ਔਰ ਬੰਪਰ ਛੱਡ ਕੇ ਸਾਰੀ ਓਰੀਜਨਲ।
ਹਾਂਜੀ,
ਕੋਈ ਚੈਲੰਜ ਕਰਦੇ ਗੱਡੀ 'ਚ, ਅਸੀਂ ਗੱਡੀ ਦੇ ਪੈਸੇ ਰਿਫੰਡ ਕਰ ਦਾਂਗੇ। ਜੋ ਮਕੈਨੀਕਲ ਜਾਂ ਐਕਸੀਡੈਂਟਲ ਵੀ ਕੋਈ ਚੈਲੰਜ ਕਰ ਦਿੰਦਾ, ਇੱਕੋ ਰੇਟ ਦੇ ਦਾਂਗੇ ਗੱਡੀ ਆਪ ਨੂੰ 1,95,000 ਰੁਪਏ ਦੀ।
ਲੈ ਬਈ, 1,95,000 ਦੀ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਈ ਤੁਹਾਡੇ ਵਾਸਤੇ ਗੱਡੀਆਂ ਦਾ ਗੜ੍ਹ ਲੈ ਕੇ ਆ ਗਏ। ਹੁਣ ਗੜ੍ਹ ਇੱਕ ਵਾਰੀ ਝਾਤੀ ਮਾਰਨਾ ਵੀਰੇ, ਮਾੜਾ ਜਿਹਾ ਤਾਂ ਚੱਕ ਕੇ ਐ ਕਮਾਈ ਇੱਕ ਵਾਰੀ ਆ ਸਾਰੇ ਭਰਾ ਨੂੰ ਦਰਸ਼ਨ ਜੇ ਕਰਾ ਦੇ। ਮੈਂ ਕਹਿੰਦਾ ਨਾ ਨਾ ਕਰਦੇ ਵੀਰੇ, 100 ਪਲੱਸ ਗੱਡੀ ਖੜੀ ਐ ਇੱਕੋ ਕਾਊਂਟਰ ਤੇ। ਅਰੇ ਰੇਟ ਦੀ ਗੱਲ ਕਰੋਗੇ ਤੁਸੀਂ ਐ ਕਹੋਗੇ ਕਿ ਬਾਈ ਯਾਰ ਐਨੇ ਘੱਟ ਰੇਟ ਹੋ ਗਏ, ਇਹ ਕੀ ਚੱਕਰ ਹੈ ਵੀਰੇ?
ਵੀਰ ਜੀ, ਪੂਰੇ ਸ਼ਹਿਰ 'ਚ ਚੈਲੰਜਿੰਗ ਪ੍ਰਾਈਜ਼ ਹੈ ਸਾਡੇ ਕੋਲ। ਇੱਕ ਵਾਰੀ ਆਓ ਤਾਂ ਸਹੀ, ਬਿਗਰ ਗੱਡੀ ਲਏ ਬਗੈਰ ਮੁੜੋਗੇ ਨਹੀਂ।
GST ਘਟ ਗਏ, ਉਹਦੇ ਕਰਕੇ ਭਰਾ ਹੁਣ ਨੇ ਇੰਨੇ ਕੁ ਡਿਸਕਾਊਂਟ ਚਲਾਤੇ। ਬਾਕੀ ਫੈਸਟੀਵਲ ਆਫਰ ਚੱਲ ਰਿਹਾ। ਪਹਿਲੀ ਦੱਸਦਾ, ਜੇ ਤੁਸੀਂ ਭਰਾ ਹੋਰਾਂ ਕੋਲੋਂ ਗੱਡੀ ਲੈਂਦੇ ਹੋ, ਤੇਲ ਦੀ ਟੈਂਕੀ ਮਿੱਤਰੋ ਫ੍ਰੀ। ਹੋਰ ਦੱਸੋ, ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਿਹਾ। ਬਾਕੀ ਕਿਸੇ ਨੇ ਉਰੇ ਆਉਣਾ, manimajra ਆਪਣਾ ਮਸ਼ਹੂਰ ਹੀ ਆ, ਤੁਹਾਨੂੰ ਪਤਾ ਕਾਰ ਬਾਜ਼ਾਰ ਲੱਗਦਾ। ਬਾਕੀ ਗੋਇਲ ਕਾਰਸ ਦੇ ਨਾਮ ਤੇ ਉਹ ਵੀਰੇ ਬੋਰਡ ਦਿਖਾਇਓ ਮਾੜਾ ਜਿਹਾ ਇੱਕ ਵਾਰੀ ਭਰਾ ਹੋਰਾਂ ਨੂੰ। ਗੋਇਲ ਕਾਰਸ ਤੇ ਆਜੋ ਜੀ, ਵਿਜ਼ਿਟ ਕਰ ਲਿਓ। ਬਾਕੀ ਲੋਨ ਵਗੈਰਾ ਦੀ ਫੈਸਿਲਿਟੀ ਅਵੇਲੇਬਲ ਹੈ। ਕੁਝ ਗੱਡੀਆਂ ਤੇ ਫੁੱਲ ਬਟਾ ਫੁੱਲ ਲੋਨ ਕਰਾ ਦਾਂਗੇ, ਬਾਕੀ ਲੋਨ ਡਿਪੈਂਡ ਕਰਦਾ ਤੁਹਾਡੀ ਪ੍ਰੋਫਾਈਲ ਤੇ। ਕਰੀਏ ਵੀਰੇ ਗੁੱਡੀ ਸ਼ੁਰੂ।
ਔਰ ਮੈਕਸੀਮਮ ਜਿਹੜਾ ਲੋਨ ਹੈਗਾ, ਆਪਾਂ 13 ਮਾਡਲ ਦੇ ਉੱਤੇ ਲੋਨ ਕਰਦੇ ਹੈਗੇ ਜੀ, ਥੱਲੇ ਤੇ ਲੋਨ ਹੁੰਦਾ ਨਹੀਂ ਹੈ।
ਹਾਂਜੀ, ਓਕੇ ਜੀ,
ਆ ਇੱਕੋ ਰਾਈਟ ਲੈ ਕੇ ਆਏ ਆ ਜੀ, 2012 ਮਾਡਲ ਹੈ ਜੀ, ਲੋਕਲ ਨੰਬਰ ਹੈ ਗੱਡੀ ਦਾ।
ਓਕੇ।
ਆਪ ਔਰ ਇਹ ਵੀ ਗੱਡੀ ਆਪ ਨੂੰ ਇੱਕੋ ਹੀ ਰੇਟ ਦੇ ਦਾਂਗੇ 1,95,000 ਰੁਪਏ ਦੀ।
ਲੈ ਬਈ, ਪਹਿਲੀ ਕਾਰ, ਛੋਟੀ ਕਾਰ 1,95,000 ਦੀ। i20 ਜੀ।
2012 ਮਾਡਲ ਸੀਗਾ ਇਹ। ਇਹ 2011 ਮਾਡਲ ਹੈ, ਪੈਟਰੋਲ 'ਚ ਹੀ ਗੱਡੀ ਹੈ ਇਹ ਵੀ। ਇਹ ਵੀ ਵੈਲ ਮੇਨਟੇਨ ਕਾਰ ਹੈ।
ਹਾਂਜੀ,
ਇਹ ਵੀ ਆਪ ਨੂੰ ਇੱਕੋ ਹੀ ਰੇਟ ਦੇ ਦਾਂਗੇ 1,95,000 ਰੁਪਏ 'ਚ।
ਓਕੇ। ਆ ਜਾ ਤਾਂ ਆ ਲੈ ਜਾਓ ਜਾਂ ਫਿਰ ਆ ਲੈ ਜਾਓ। ਹੈਂ, ਫਿਰ ਤਾਂ ਅਗਲਾ i20 ਲੈ ਕੇ ਜਾਊਗਾ ਵੀਰੇ।
ਬਿਲਕੁਲ ਜੀ, ਬਿਲਕੁਲ। 2016 ਦਾ ਮਾਡਲ ਹੈ, ਪੈਟਰੋਲ 'ਚ ਹੀ, i20 new shape 'ਚ ਹੀ। ਇਹ ਵੀ ਆਪ ਨੂੰ ਇੱਕੋ ਹੀ ਸਿੰਗਲ ਜੀ ਪ੍ਰਾਈਸ 'ਚ ਮਿਲ ਜੂਗੀ। ਆਪ ਦਾ ਕਿੰਨੇ ਦੀ ਦੇ ਦਈਏ ਫਿਰ ਵੀ?
ਚੱਕ ਦੋ ਫਟੇ। 16 ਮਾਡਲ, ਅੱਜ 4.5 ਤੋਂ ਘੱਟ ਹੋਣਾ ਚਾਹੀਦਾ ਰੇਟ ਇਹਦਾ।
ਹਾਂਜੀ, ਆਪ ਨੂੰ ਦੇਤੀ ਜੀ 3,90,000 ਰੁਪਏ ਦੀ ਇੱਕੋ ਹੀ ਰੇਟ 'ਚ।
16 4.5 ਤਾਂ ਬੋਲਿਆ, ਮਾਰਕੀਟ ਦਾ ਰੇਟ ਹੈਗਾ ਸੀ, GST ਤੋੜਤਾ, 3,90,000 ਦੀ। ਲੈ ਬਈ, ਆ ਲੈ ਜਾਓ ਭਰਾ ਕੋਲੋਂ। ਲੈ ਬਈ, ਆ ਜਾਓ ਅੰਦਰ, ਗੱਡੀਆਂ ਹੋਰ ਵੀ ਖੜੀਆਂ ਨੇ ਮਿੱਤਰੋ ਘੱਟ ਰੇਟ ਵਾਲੀਆਂ। ਇਹ ਕਿਹੜੀ ਆ ਗਈ ਵੀਰੇ?
ਆ PB 65 number spark, 2011 ਰਜਿਸਟਰਡ, 12, ਪੈਟਰੋਲ 'ਚ ਹੀ ਗੱਡੀ ਹੈ, ਇੱਕੋ ਹੀ ਰੇਟ 'ਚ ਮਿਲ ਜੇਗੀ 95,000 ਰੁਪਏ 'ਚ।
ਅੱਛਾ, ਸ਼ੈਵਲੇ ਵਾਲਿਆਂ ਦੀ। ਲੈ ਬਈ, 95,000 ਰੁਪਏ ਦੀ ਆ ਲੈ ਜਾਓ। ਤੇ ਆਹ ਵੀਰੇ
ਸੈਵਰਲੇ ਦੀ ਕੈਪਟੀਵਾ 2009 ਮਾਡਲ, 30 ਤੱਕ ਪਾਸ, 7 ਸੀਟਰ। ਜਿਹਦਾ ਬਜਟ ਘੱਟ ਹੈ, ਗੱਡੀ ਵੱਡੀ ਚਾਹੀਦੀ ਹੈ, ਡੀਜ਼ਲ 'ਚ 15 ਦੀ ਮਾਈਲੇਜ ਦਿੰਦੀ ਹੈ, 7 ਸੀਟਰ ਕਾਰ ਹੈ। ਇਹ ਵੀ ਇੱਕੋ ਹੀ ਰੇਟ ਦੇ ਦਾਂਗੇ 1,85,000 ਰੁਪਏ 'ਚ, ਟੈਂਕ ਨਾਲ ਫੁੱਲ।
ਸੁਣ ਰਹੇ ਹੋ? ਉਹ ਇੱਧਰ ਆ ਜਾਓ ਬਾਈ, ਦੁਬਾਰਾ ਰੇਟ ਬੋਲੋ 7 ਸੀਟਰ ਗੱਡੀ ਦਾ।
ਬਿਲਕੁਲ ਜੀ, 85,000 ਰੁਪਏ 'ਚ ਫੁੱਲ।
1 ਲੱਖ ਤੇਲ ਦੀ ਟੈਂਕੀ ਫੁੱਲ ਨਾਲ, 7 ਸੀਟਰ ਆ, 1,85,000 ਦੀ। ਲਓ ਬਈ।
ਸ਼ੈਵਰਲੇ ਦੀ ਬੀਟ 2016 ਮਾਡਲ, ਇਹ ਵੀ ਬਹੁਤ ਸਾਫ ਸੁਥਰੀ ਕਾਰ ਹੈ, ਫਸਟ ਓਨਰ ਕਾਰ ਹੈ, ਡੀਜ਼ਲ 'ਚ ਕਾਰ ਹੈ।
ਬੀਟ।
ਇਹਦੀ ਐਵਰੇਜ ਵੀ ਲਾ ਲਓ 28 ਤੋਂ 30 ਦੀ ਐਵਰੇਜ ਕੱਢਦੀ ਹੈ।
ਹੈਗੀ ਹੈ ਜੀ। ਹਾਂ,
ਇਹ ਵੀ ਕਾਰ ਆਪ ਨੂੰ ਇੱਕੋ ਹੀ ਪ੍ਰਾਈਸ 'ਚ ਹੀ ਦੇ ਦਾਂਗੇ 1,90,000 ਰੁਪਏ 'ਚ।
ਲੈ ਬਈ 16,
1,95,000, 16 ਮਾਡਲ।
ਲਓ ਜੀ 16 ਮਾਡਲ। ਸਲੈਰੀਓ ਜੀ।
2014 ਮਾਡਲ, ਆਫਟਰ ਮਾਰਕੀਟ ਅਲੋਏ ਲੱਗੇ ਹੋਏ ਗੱਡੀ 'ਚ, ਬਹੁਤ ਹੀ ਪਿਆਰੀ ਗੱਡੀ ਹੈ। ਸੀਟ ਕਵਰ, ਮਿਊਜ਼ਿਕ ਸਿਸਟਮ, ਬਹੁਤ ਸਾਰੀ ਐਸੈਸਰੀ ਇਨਕਲੂਡ ਹੋਈ ਹੋਈ ਹੈ ਗੱਡੀ 'ਚ ਔਰ ਇਹ ਵੀ ਆਪ ਨੂੰ ਸਿੰਗਲ 'ਚ ਪ੍ਰਾਈਸ 'ਚ ਦੇ ਦਾਂਗੇ 2,75,000 ਰੁਪਏ 'ਚ।
ਲੈ ਬਈ 2,75,000 ਦੀ 2014
14 ਮਾਡਲ ਵੀਰ ਜੀ।
ਮਾਡਲ ਦੀ ਸਲੈਰੀਓ ਬਾਈ। ਤੇ ਆਹ
i20 2014 model, petrol 'ਚ।
ਮੈਂ ਕਹਿੰਦਾ ਪਹਿਲਾਂ ਦਿਖਾ ਦੀ ਜੀ ਆਪਾਂ ਹਨਾ, ਸਾਰਿਆਂ ਦੀ ਪਹਿਲੀ ਆਹ ਲੋਗੋ ਜਿਹਾ ਦੇਖ ਕੇ ਹੁਣ ਕਈਆਂ ਦੀ ਧੜਕਣ ਤੇਜ਼ ਹੋ ਗਈ ਹੋਊਗੀ।
ਬਿਲਕੁਲ ਜੀ, ਆਹ ਦੇਖੋ। ਹਾਂ ਹਾਂ, ਬਿਲਕੁਲ ਵੀਰ ਜੀ। ਇਹ ਇਟੀਓਸ ਲੀਵਾ 2016 ਮਾਡਲ, ਪੈਟਰੋਲ।
ਹਾਂਜੀ,
ਕਹਿੰਦੇ ਨੇ ਦਿੱਲੀ ਨਹੀਂ ਜਾਣਾ, ਇਹ ਲੈ ਕੇ ਜਾਊਗੀ ਆਪ ਨੂੰ ਵੀਰੀ, ਛਾਲਾਂ ਮਾਰ ਦੇਗੀ।
ਇਹ ਲੈ ਉਹ ਵੀ ਹੁਣ ਖਤਮੇ ਕਰਤਾ ਸਿਸਟਮ ਮਿੱਤਰੋ, ਚੱਕੋ ਬਾਈ।
ਹਾਂ, ਇਹ ਜਾਊਗੀ 2016 ਮਾਡਲ, ਆਪ ਨੂੰ ਇੱਕੋ ਰੇਟ ਦੇ ਦਾਂਗੇ 3,20,000 ਰੁਪਏ 'ਚ।
ਲੈ ਬਈ 3,20,000 ਦੀ 2016 ਮਾਡਲ ਦੀ ਲੀਵ ਹੈ ਬਾਈ।
16 ਮਾਡਲ।
ਤੇ ਆਜੋ ਜੀ ਇੱਧਰਲੇ ਪਾਸੇ, ਆਹ i20 ਦੱਸ ਦਿਓ। ਅੱਗੇ ਆਜੋ ਵੀਰੇ, ਫਰੰਟ ਤੇ ਮਾੜਾ ਦਿਖਾ ਦਿਓ ਇੱਕ ਵਾਰੀ ਗੱਡੀ ਸਾਰੇ ਭਰਾਵਾਂ ਨੂੰ। ਤੇ ਚੰਡੀਗੜ੍ਹ ਨੰਬਰ ਦੀ ਆ ਬਾਈ,
ਇਹ ਲੋਕਲ ਚੰਡੀਗੜ੍ਹ ਦਾ ਨੰਬਰ ਹੈ। ਇਹ ਵੀ ਬਹੁਤ ਪਿਆਰੀ ਕਾਰ ਹੈ ਜੀ, ਇਸ 'ਚ ਵੀ ਬਹੁਤ ਸਾਰੀ ਐਸੈਸਰੀ ਲੱਗੀ ਹੋਈ ਹੈ ਨਾਲ ਤੇ 2014 ਮਾਡਲ ਪੈਟਰੋਲ ਦੀ ਕਾਰ ਹੈ। ਇਹ ਵੀ ਆਪ ਨੂੰ ਇੱਕੋ ਹੀ ਰੇਟ ਦੇ ਦਾਂਗੇ 3,25,000 ਰੁਪਏ 'ਚ।
3.25 ਲੱਖ ਰੁਪਏ ਦੀ i20। ਉਧਰਲੇ ਪਾਸੇ ਹੋ ਜਾਓ ਵੀਰੇ ਹਨਾ, ਗੱਡੀ ਦੇਖ ਲਿਓ ਬਸ ਵੀ ਆਪਣੇ ਸਾਰੇ ਭਰਾਵਾਂ ਨੂੰ ਦਿਖ ਜੇ, ਨਹੀਂ ਫਿਰ ਗਾਲਾਂ ਬਹੁਤ ਕੱਢਦੇ ਹੁੰਦੇ ਨੇ। ਉਹ ਵੀ ਗੱਡੀ ਗੁੱਡੀ ਦਿਖਾ ਦਿਆ ਕਰੋ ਯਾਰ।
ਗ੍ਰੈਂਡ i10 2014 model ਹੈ, ਇਹ ਵੀ ਆਪ ਨੂੰ ਬੜੇ ਪਿਆਰੇ ਜਿਹੇ ਰੇਟ 'ਚ ਮਿਲ ਜੇਗੀ 3,21,000 ਰੁਪਏ 'ਚ।
ਲੈ ਬਈ 3,21,000 ਦੀ ਵਰਨਾ ਫਲੂਡਿਕ ਜੀ।
ਫਲੂਡਿਕ ਵਰਨਾ ਆਟੋਮੈਟਿਕ ਨਾਲੇ ਡੀਜ਼ਲ, ਆਪ ਨੂੰ ਬਹੁਤ ਹੀ ਘੈਂਟ ਰੇਟ ਤੇ ਮਿਲ ਜੇਗੀ।
ਓਕੇ ਜੀ,
1.6 ਪੁਸ਼ ਬਟਨ ਸਟਾਰਟ ਹੈ ਜੀ।
ਮਾਡਲ 2014।
2014, ਹਾਂਜੀ, 3,90,000 ਰੁਪਏ 'ਚ,
ਹਾਂਜੀ, 3,90,000 ਦੀ ਵਰਨਾ ਫਲੂਡਿਕ ਆ, ਟੈਂਕ ਫੁੱਲ, ਆਟੋਮੈਟਿਕ ਹੈ, ਡੀਜ਼ਲ ਹੈ।
ਨਾਲ ਟੈਂਕ ਫੁੱਲ ਜੀ।
ਤੇ i10 ਜੀ,
i10 2012 model ਹੈ ਜੀ, ਵੈਲ ਮੇਨਟੇਨ ਕਾਰ ਹੈ, ਸਾਰੀ ਓਰੀਜਨਲ ਹੈ, ਨਾਲ ਦੇ ਬੰਪਰ, ਸੀਟ ਕਵਰ ਸਾਰਾ ਕੰਪਨੀ ਫਿਟਡ ਹੈ ਜੀ।
ਠੀਕ ਹੈ ਜੀ।
ਇਹ ਵੀ ਆਪ ਨੂੰ ਸਿੰਗਲ ਜਿਹੇ ਪ੍ਰਾਈਸ 'ਚ ਮਿਲ ਜੇਗੀ 2,50,000 ਰੁਪਏ ਨੂੰ।
ਲੈ 2.5 ਲੱਖ ਰੁਪਏ ਦੀ ਬਈ ਆ ਬਣ ਜੂ। ਸੈਂਟਰੋ ਜੀ,
ਸੈਂਟਰੋ ਪੈਟਰੋਲ ਪਲੱਸ CNG 2012 model ਹੈ ਜੀ, ਇਹ ਵੀ ਆਪ ਨੂੰ ਬਹੁਤ ਹੀ ਪਿਆਰੇ ਜਿਹੇ ਰੇਟ 'ਚ ਮਿਲ ਜੇਗੀ 1,50,000 ਰੁਪਏ ਨੂੰ।
1.5 ਲੱਖ ਰੁਪਏ ਦੀ ਲੈ ਜਾਓ ਮਿੱਤਰੋ ਆਹ ਗੱਡੀ ਲੈ ਭਰਾ ਕੋਲੋਂ।
ਹੋਂਡਾ ਬਰੀਓ 12 ਮਾਡਲ, ਪੈਟਰੋਲ, ਲੋਕਲ ਪੰਚਕੂਲੇ ਦਾ ਨੰਬਰ, ਬੰਪਰ ਛੱਡ ਕੇ ਸਾਰੀ ਓਰੀਜਨਲ।
ਤੇ ਬਰੀਓ, ਹਾਂਜੀ,
ਕੋਈ ਚੈਲੰਜ ਕਰਦੇ ਗੱਡੀ 'ਚ, ਅਸੀਂ ਗੱਡੀ ਦੇ ਪੈਸੇ ਰਿਫੰਡ ਕਰ ਦਾਂਗੇ ਜੋ ਮਕੈਨੀਕਲ ਜਾਂ ਐਕਸੀਡੈਂਟਲ ਵੀ ਕੋਈ ਚੈਲੰਜ ਕਰ ਦਿੰਦਾ। ਇੱਕੋ ਰੇਟ ਦੇ ਦਾਂਗੇ ਗੱਡੀ ਆਪ ਨੂੰ 1,95,000 ਰੁਪਏ ਦੀ।
ਲੈ ਬਈ 1,95,000 ਦੀ ਬਰੀਓ ਬਣ ਜੂਗੀ। ਰਿਟਜ਼ ਜੀ
ਰਿਟਜ਼ 2012 ਮਾਡਲ, VXI variant ਹੈ, ਇਹ ਪੰਚਕੂਲਾ ਦਾ ਨੰਬਰ ਹੈ, ਵੈਲ ਮੇਨਟੇਨ ਇਹ ਵੀ ਕਾਰ ਹੈ, ਸਾਫ ਸੁਥਰੀ, ਨਾਲ ਦੇ ਸਾਰੇ ਹੀ ਪੇਂਟ ਹੈ, ਕੋਈ ਐਕਸੀਡੈਂਟਲ ਨਹੀਂ ਹੈ। ਇਹ ਵੀ 12 ਮਾਡਲ ਹੈ ਜੀ, ਇਹ ਵੀ ਆਪ ਨੂੰ ਇੱਕੋ ਹੀ ਰੇਟ ਦੇ ਦਾਂਗੇ 1,95,000 ਰੁਪਏ ਦੀ।
12 ਹੀ ਹਨਾ, 12 ਮਾਡਲ,
ਯੈਸ ਜਾਂ ਨੋ?
1,95,000 ਦੀ ਬਈ ਰਿਟਜ਼। ਇੱਕ ਰਿਟਜ਼ ਹੋਰ ਪਿੱਛੇ ਖੜੀ ਆ ਵੀਰੇ ਹਨਾ, ਰਿਟਜ਼ ਹੀ ਹੈ ਨਹੀਂ, i10 ਸੈਂਟਰੋ ਆ ਗਈ ਇਹ, ਨਿਊ ਸ਼ੇਪ ਆ।
ਨਹੀਂ ਜੀ, ਆਹ 21 ਮਾਡਲ ਆਈ ਸੌਰੀ ਸੈਂਟਰੋ ਨਿਊ ਸ਼ੇਪ 'ਚ ਸੈਂਟਰੋ 21 ਮਾਡਲ, ਇਹ ਵੀ ਫਸਟ ਓਨਰ ਕਾਰ ਹੈ ਜੀ, ਬਹੁਤ ਹੀ ਘੱਟ ਚੱਲੀ ਵੀ ਹੈ। ਇਹ ਲਾ ਲਓ 30-40 ਦੇ ਵਿੱਚ ਵਿਚਾਲੇ ਚੱਲੀ ਵੀ ਹੈ, ਸਾਰੀ ਓਰੀਜਨਲ ਹੈ, ਬੰਪਰ ਟੂ ਬੰਪਰ। ਇਹ ਵੀ ਆਪ ਨੂੰ ਇੱਕੋ ਹੀ ਪ੍ਰਾਈਸ 'ਚ ਦੇ ਦਾਂਗੇ। ਦੇ ਦਈਏ ਘੈਂਟ ਵਾਲਾ ਪ੍ਰਾਈਸ, 3,95,000 ਰੁਪਏ ਦੀ।
ਚੱਕ ਦੋ ਪੜਾਕੇ, ਮੈਂ ਕਹਿੰਦਾ। ਲੈ ਬਈ, 3,95,000 ਦੀ ਚੱਲੀ ਹੋਈ ਹੈ ਸਿਰਫ 30 ਤੋਂ 40 ਹਜ਼ਾਰ ਦੇ ਅਰਾਊਂਡ ਬਾਈ ਕਾਰ।
ਬਿਲਕੁਲ ਜੀ, ਫਸਟ ਓਨਰ ਦੀ ਗੱਡੀ। ਇਸ ਤੇ ਮੈਕਸਿਮਮ ਲੋਨ ਹੋ ਜਾਊਗਾ 4 ਪਲੱਸ ਦਾ, ਜੇ ਪ੍ਰੋਫਾਈਲ ਬਹੁਤ ਵਧੀਆ ਰਹੀ, ਨਾਲੇ ਪੈਸੇ ਲੈ ਕੇ ਜਾਵਾਂਗੇ।
ਇਹ ਕੀ ਚੱਕਰ ਪੈ ਗਿਆ?
ਵੀਰ ਜੀ, ਉੱਚਾ ਮਾਡਲ ਹੈ, ਰੇਟ ਘੱਟ ਹੈ ਤਾਂ ਲੋਨ,
ਆ ਸੁਣ ਰਹੇ ਹੋ? ਕਹਿੰਦਾ ਗੱਡੀ ਲੈ ਜਾਓ, ਪੂਰਾ ਲੋਨ ਕਰਾ ਦਾਂਗੇ, ਨਾਲ ਪੈਸੇ ਵੀ ਦੇ ਦਾਂਗੇ ਉੱਪਰ।
ਨਾਲੇ ਪੈਸੇ ਵੀ ਲੈ ਜਾਓ।
ਹੋਰ ਦੱਸੋ ਬਾਈ।
ਬਿਲਕੁਲ ਜੀ, ਆਹ ਡਿਜ਼ਾਇਰ ਲੈ ਕੇ ਆਏ ਆ ਜੀ, 2014 ਰਜਿਸਟਰਡ, 15, ਪੰਚਕੂਲਾ ਲੋਕਲ ਟਰਾਂਸਫਰ, ਸਾਰੀ ਓਰੀਜਨਲ ਪੈਟਰੋਲ 'ਚ ਗੱਡੀ ਹੈ। ਇਹ ਵੀ ਆਪ ਨੂੰ ਇੱਕੋ ਹੀ ਪ੍ਰਾਈਸ ਦੇ ਦਾਂਗੇ, 3.5 ਲੱਖ ਰੁਪਏ ਦੀ।
VXI ਹਨਾ? 2000
14 ਰਜਿਸਟਰਡ, 15।
14 ਬਟੇ 15, 3.5 ਲੱਖ ਰੁਪਏ ਦੀ ਡਿਜ਼ਾਇਰ ਬਣ ਜੂਗੀ।
ਹਾਂਜੀ, ਆਹ 2014 model i10 grand diesel auto ਆਪ ਨੂੰ ਸਿੰਗਲ ਰੇਟ 'ਚ ਮਿਲ ਜਾਏਗੀ ਜੀ 2,21,000 ਰੁਪਏ 'ਚ।
ਤੇ ਆਹ ਦੱਸੋ ਜੀ। ਆਟੋਮੈਟਿਕ। ਲੈ ਬਈ, 2 ਲੱਖ 21 ਦੀ। ਤੇ ਆ ਪੋਲੋ ਜੀ।
ਪੋਲੋ 2011 ਮਾਡਲ, ਇਸ 'ਚ ਐਸੈਸਰੀ ਬਹੁਤ ਸਾਰੀ ਲੱਗੀ ਹੈ, ਨਾਲ ਦਾ ਪੇਂਟ ਸਾਰੀ ਗੱਡੀ ਦੇ, ਟਾਇਰ ਵੀ ਨਾਲ ਦੇ ਇਹਦੇ, ਐਸੈਸਰੀ। ਇਹ ਲਾ ਲਓ ਆਪ ਨੂੰ ਸਿੰਗਲ ਪ੍ਰਾਈਸ 'ਚ ਹੀ ਦੇ ਦਾਂਗੇ ਆਪ ਨੂੰ 1,90,000 ਰੁਪਏ ਦੀ।
1,90,000 ਦੀ ਲਾਲ ਰੰਗ ਦੀ ਗੱਡੀ ਮਿੱਤਰੋ, ਲਾਲ ਰੰਗ ਦੀ। ਤੇ i20 ਜੀ।
i20 2014 ਮਾਡਲ, ਆਫਟਰ ਮਾਰਕੀਟ ਅਲੋਏ ਵਗੈਰਾ ਲੱਗੇ ਹੈ ਗੱਡੀ 'ਚ, ਐਸੈਸਰੀ ਚੈੱਕ ਕਰਿਓ, ਜਿਹਨੇ ਆ ਕੇ ਦੇਖੋਗੇ ਨਾ ਇੱਕ ਵਾਰੀ ਦਿਲ ਖੁਸ਼ ਹੋ ਜਾਊਗਾ, ਗੱਡੀ ਲੈ ਕੇ ਜਾਓਗੇ।
ਇਹ ਤਾਂ ਉਹ ਕਹਿੰਦੇ ਹੁੰਦੇ ਨੇ ਨਾ ਬਈ ਯਾਰ ਸ਼ੌਂਕੀ ਜੇ ਬੰਦੇ ਦੀ ਕਾਰ ਹਨਾ, ਅਲਾਏ ਲੂਏ ਟਾਇਰ ਟੱਪਾ ਬਈ ਯਾਰ ਬੰਬ ਬਣਾ ਰੱਖੇ।
ਹਾਂਜੀ, ਬਿਲਕੁਲ।
14
14 ਮਾਡਲ ਹੈ ਜੀ, ਆਸਤਾ ਟੌਪ ਮਾਡਲ ਹੈ, ਡੀਜ਼ਲ 'ਚ ਗੱਡੀ ਹੈ ਇਹ। ਇੱਕੋ ਹੀ ਰੇਟ ਦੇਵਾਂਗੇ ਆਪ ਨੂੰ 3,85,000 ਰੁਪਏ ਦੀ।
ਲਾ ਬਈ, ਸਾਢੇ ਸਾਢੇ ਚਾਰ, ਪੌਣੇ ਪੌਣੇ 5 ਲੱਖ ਰੁਪਇਆ ਮੰਗਦੇ ਨੇ ਟੌਪ ਮਾਡਲ ਕਰਕੇ। ਬਾਈ ਕਹਿੰਦਾ 385 ਦੀ ਤਾਂ ਮੇਰੇ ਤੋਂ ਲੈ ਜਾਓ। ਤੇ ਪੋਲੋ ਜੀ।
ਪੋਲੋ GT 2016 model ਹੈ, ਬਹੁਤ ਸਾਫ ਸੁਥਰੀ ਕਾਰ ਹੈ ਬਈ। ਜਿਹਨੂੰ GT ਦੇ ਬਾਰੇ ਪਤਾ ਹੈਗਾ, ਨੌਲੇਜ ਹੈ, ਉਹੀ ਲੈ ਕੇ ਜਾਊਗਾ। ਇਹ ਬਹੁਤ ਹੀ ਪਿਆਰੀ ਕਾਰ ਹੈ ਤੇ ਇਹ ਵੀ ਇੱਕੋ ਹੀ ਪ੍ਰਾਈਸ 'ਚ ਹੀ ਦੇ ਦਾਂਗੇ ਆਪ ਨੂੰ 4,90,000 ਰੁਪਏ ਦੀ।
4 ਲੱਖ 90 ਦੀ GT ਹੈ ਵੀਰੇ ਇਹ ਪ੍ਰੋਪਰ GT ਕਾਰ ਹੈ ਇਹ।
ਬਿਲਕੁਲ ਜੀ।
ਤੇ ਆ ਗਈ ਜੀ ਆਪਣੀ ਡਿਜ਼ਾਇਰ ਹਨਾ ਜੀ?
ਡਿਜ਼ਾਇਰ ਹੈ ਜੀ, 2016 ਦਾ ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਓਰੀਜਨਲ ਨਾਲ ਦਾ ਪੇਂਟ ਹੈ, ਟਾਇਰ ਵੀ ਬਹੁਤ ਵਧੀਆ ਕੰਡੀਸ਼ਨ 'ਚ, ਇੰਟੀਰੀਅਰ ਵੀ ਸਾਫ ਸੁਥਰਾ ਹੈ ਇਹਦਾ।
ਹਾਂਜੀ।
ਤੇ ਇਹ ਵੀ ਆਪ ਨੂੰ ਇੱਕੋ ਹੀ ਪ੍ਰਾਈਸ 'ਚ ਹੀ ਦੇ ਦਾਂਗੇ 4.5 ਲੱਖ ਰੁਪਏ ਦੀ।
4.5 ਲੱਖ ਰੁਪਏ ਦੀ ਬਣ ਜੂਗੀ। ਤੇ ਇੱਕ ਡਿਜ਼ਾਇਰ ਆ ਰਹੀ ਦੀ ਵੀਰੇ ਆਪਣੀ ZXI।
2012 model ਹੈ, Z, sorry, 13 model ਹੈ, ZXI। ਇਹ ਵੀ ਆਪ ਨੂੰ ਇੱਕੋ ਹੀ ਰੇਟ 'ਚ ਹੀ ਦੇ ਦਾਂਗੇ 3,10,000 ਰੁਪਏ 'ਚ।
2,99,000 ਦੀ ਅੱਜ ਡਿਜ਼ਾਇਰ ਲੈ ਜਾਓ ਭਰਾ ਕੋਲੋਂ, ਤੇਲ ਦੀ ਟੈਂਕੀ ਫੁੱਲ ਹੈ।
ਦੇਤੀ ਟੌਪ ਮਾਡਲ ਜੀ।
ਲਓ ਬਈ ਮਿੱਤਰੋ, ਆਜੋ ਵੀਰੇ ਇੱਧਰਲੇ ਪਾਸੇ। ਬਾਈ ਭਰਾ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਵੀਰੇ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ। ਬਾਕੀ ਇੱਕ ਗੱਡੀ ਸ਼ਾਇਦ ਉਹ ਵੀ ਰਹਿ ਗਈ ਵੀਰੇ ਆਪਣੀ ਹਨਾ, ਫੋਰਡ ਵਾਲਿਆਂ ਦੀ ਇਕੋ ਸਪੋਰਟ ਆ। ਦੱਸਿਓ ਕਿੰਨਾ ਮਾਡਲ ਕੀ ਕੁਛ ਇਹਦਾ?
ਬਿਲਕੁਲ ਜੀ, ਇਹ ਗੱਡੀ ਨਹੀਂ ਵੀਰ ਜੀ, ਇਹ ਤੋਹਫਾ ਹੈ ਗੋਇਲ ਕਾਰਸ ਤੇ ਸਪੈਸ਼ਲੀ। ਇਹ ਗੱਡੀ ਸਾਰੀ, ਹਾਂਜੀ, ਸਾਰੀ ਓਰੀਜਨਲ ਨਾਲ, ਸਿੰਗਲ ਪੀਸ ਵੀ ਪੇਂਟ ਨਹੀਂ ਗੱਡੀ ਦਾ।
ਇਹ ਤਾਂ ਹੀ ਸੈਂਟਰ ਚ ਲਾਈ ਹੋਈ ਹੈ। ਹੈਂ ਲੈ ਵੀਰੇ ਅੱਗੇ ਤੋਂ ਦਿਖਾਈ ਇੱਕ ਵਾਰੀ ਫਿਰ।
ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਟਾਇਰ ਬ੍ਰਾਂਡ ਨਿਊ।
ਸਾਰੀ ਓਰੀਜਨਲ।
ਤੇ ਆਹ ਵੀ ਗੱਡੀ ਆਪ ਨੂੰ ਇੱਕੋ ਹੀ ਸਿੰਗਲ ਪ੍ਰਾਈਸ 'ਚ ਮਿਲ ਜੇਗੀ 3,85,000 ਰੁਪਏ ਦੀ, 2015 ਮਾਡਲ, ਪੈਟਰੋਲ ਵੇਰੀਐਂਟ, 85,000 ਚ ਜੀ।
ਮਾਡਲ ਕਿੰਨੇ ਦਾ ਵੀਰੇ? 15 ਮਾਡਲ ਦੀ ਆ ਮਿੱਤਰੋ, 3 ਲੱਖ 80 ਹਨਾ, 85 ਦੀ, ਪੈਟਰੋਲ ਵੇਰੀਐਂਟ ਦੇ ਨਾਲ ਹੈ। ਲਓ ਬਾਈ, ਕਿਵੇਂ ਲੱਗੀ ਵੀਡੀਓ ਬਈ ਦੱਸੋ ਬਈ ਕਮੈਂਟ ਕਰਕੇ, ਬਾਕੀ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਆ ਜਾਓ ਮੌਕੇ ਤੇ, ਨਾਮ ਲੈ ਦਿਓ, ਠੀਕ ਹੈ। ਮੌਕੇ ਥੋੜਾ ਬਹੁਤ, ਥੋੜਾ ਬਹੁਤ, ਜ਼ਿਆਦਾ ਨਹੀਂ, ਥੋੜਾ ਬਹੁਤ ਮਾਣ ਤਾਣ ਹੋਊਗਾ। ਕਦੇ ਭਰਾ ਬਾਹਲਾ ਫਰਕ ਲੱਗ ਗਿਆ ਨਾ ਪਾਉਣ, ਕਿਉਂਕਿ ਗੱਡੀਆਂ।
ਵੀਰ ਜੀ ਆਪਦੀ ਵੀਡੀਓ ਦੇਖ ਕੇ ਆਏਂਗੇ ਨਾ, ਮਾਨਤਾਨ ਜ਼ਰੂਰ ਕਰਾਂਗੇ। ਇਹ ਬਹੁਤ
ਹਾਂ, ਬਾਕੀ ਰੇਟ ਬਾਈ ਨੇ ਦਿੱਤੇ ਨੇ ਬਾਈ ਪੂਰੇ ਐਂਡ, ਠੀਕ ਹੈ ਬਾਈ, ਚੱਕਵੇਂ ਖਤਮ ਕਹਾਣੀ ਜੀ ਕਰਤੀ।
ਚੱਕਵੇਂ ਦਿੱਤੇ ਵੇ ਆ। ਹਾਂਜੀ।
ਤੇ ਬਾਕੀ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।